ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਚੀਜ਼ ਦੱਸਣ ਲੱਗੇ ਆ ਉਹ ਪਤਾ ਸਾਰਿਆਂ ਨੂੰ ਹੀ ਆ, ਤੇ ਪਰ ਕੋਈ ਕਰਨੀ ਨਹੀਂ ਚਾਹੁੰਦਾ ਹੁੰਦਾ। ਆ ਪਿੱਛੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜਿਹੜਾ ਖੱਬਲ ਹੈਗਾ, ਤੇ ਆਪਾਂ ਅੱਜ ਇਹਨੂੰ ਖਤਮ ਕਿਵੇਂ ਕਰਨਾ ਤੁਹਾਨੂੰ ਆਪਾਂ ਇਹ ਜਾਣਕਾਰੀ ਦੇਵਾਂਗੇ। ਇਹ ਵੀ ਸਾਰਿਆਂ ਨੂੰ ਪਤਾ ਵੀ ਕਿਵੇਂ ਖਤਮ ਕਰਨਾ, ਵੈਸੇ ਚਲੋ ਹੁਣ ਦੀ ਪੀੜ੍ਹੀ ਨੂੰ ਨਹੀਂ ਪਤਾ ਹੋਣਾ, ਤੇ ਇਹ ਹੁਣ ਦੀ ਪੀੜ੍ਹੀ ਤੇ ਮੰਨ ਲਓ ਲੋਕ ਕਹਿੰਦੇ ਵੀ ਹੈਗੇ ਯਾਰ ਵੀ ਹੁਣ ਦੀ ਪੀੜ੍ਹੀ ਕੰਮ ਨਹੀਂ ਕਰਦੀ। ਚਲੋ ਜਿਹੜੇ ਕਰਦੇ ਆ ਵਧੀਆ ਕਰਦੇ ਆ, ਆਪਾਂ ਉਹਨਾਂ ਨੂੰ ਦੱਸਦੇ ਆਂਗੇ ਵੀ ਇਹ ਖੱਬਲ ਨੂੰ ਕਿਵੇਂ ਖਤਮ ਕਰਨਾ। ਆਪਾਂ ਇਹ ਦੇਖੋ ਵੀ ਇਹ ਇੱਥੇ ਥੋੜਾ ਜਿਹਾ ਸੀਗਾ ਪਹਿਲਾਂ, ਛੋਟੀ ਜਿਹੀ ਦੌਗੀ ਸੀਗੀ, ਤੇ ਉਹ ਤੋਂ ਇਹ ਵੱਧ ਵੱਧ ਕੇ ਦੇਖੋ ਕਿੰਨਾ ਵਾਹਣ 'ਚ ਫੈਲ ਗਿਆ। ਕੱਲੀ ਕਣਕ ਝੋਨੇ ਝੋਨੇ ਵੇਲੇ ਇਹ ਵੱਧ ਗਿਆ, ਤੇ ਕਣਕ ਵੇਲੇ ਚਲੋ ਆਪਾਂ ਤੱਪੜ ਬੀਜਤਾ, ਉਦੋਂ ਆਪਾਂ ਬਾਹਿਆ ਨਹੀਂ ਵਾਹਣ, ਤਾਂ ਕਰਕੇ ਆਪਾਂ ਇਹਨੂੰ ਪੱਟ ਨਹੀਂ ਸਕੇ। ਤੇ ਅੱਜ ਆਪਾਂ ਇਹਨੂੰ ਐ ਪੱਟ ਕੇ ਜੜਾਂ ਚੋਂ ਕੱਢ ਰਹੇ ਆ, ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਖਤਮ ਹੁੰਦਾ। ਇਹ ਨਹੀਂ ਅੱਗੇ ਦੀ ਅੱਗੇ ਜੜਾਂ ਲਾਈ ਜਾਂਦਾ ਰਹਿੰਦਾ। ਇਹ ਦੇਖੋ ਆਪਾਂ ਇਹਦੇ ਤਣੇ ਕੱਢ ਲਏ ਥੱਲੋਂ ਪੱਟ ਪੱਟ ਕੇ, ਤੇ ਤੁਹਾਨੂੰ ਇਹ ਸਾਰਾ ਕੱਢ ਕੇ ਦਿਖਾਵਾਂਗੇ ਅੱਜ ਆਪਾਂ। ਇਹਨੂੰ ਪੱਟ ਪੱਟ ਕੇ ਇੱਕ ਪਾਸਿਓਂ ਲੱਗ ਜੇ ਪੱਟਣਾ। ਆ ਤੁਸੀਂ ਦੇਖ ਸਕਦੇ ਹੋ ਆਪਾਂ ਐ ਪੱਟਿਆਗਾ, ਜੜਾਂ ਕੱਢ ਲਈਆਂ, ਬਾਕੀ ਤੁਹਾਨੂੰ ਆਪਾਂ ਜੜਾਂ ਦਿਖਾਈ ਦਿੱਤੀਆਂ। ਇਹ ਵੱਧ ਕੇ ਦੇਖੋ ਐ ਸਾਂਝੀ ਵੱਟ ਤੋਂ ਅੱਗੇ ਵੀ ਟੱਪਣ ਲੱਗ ਗਿਆ ਤੇ ਬਾਣ 'ਚ ਵੀ ਵੜ ਗਿਆ ਦੇਖੋ। ਤੇ ਆਪਾਂ ਇਹਨੂੰ ਹੁਣ ਖਤਮ ਕਰਦੇ ਆਂ ਜੜਾਂ ਪੱਟ ਕੇ ਇਹਦੀਆਂ। ਤੇ ਜਦੋਂ ਇਹ ਜੜਾਂ ਆਪਾਂ ਇਹਦੀਆਂ ਥੱਲੋਂ ਕੱਢਤੀਆਂ ਮੁਸਲੀਆਂ ਆਈਆਂ, ਤੇ ਮੁੜ ਕੇ ਇਦੂ ਬਾਅਦ ਇਹ ਬਸ ਖਤਮ ਹੋ ਜਾਊਗਾ। ਨਹੀਂ ਆਪਾਂ ਇਹ ਤੇ ਸਪਰੇਅ ਕਰਾਂਗੇ, ਐ ਨਹੀਂ ਪਤਾ ਦੁਬਾਰੇ ਫੇਰ ਚੱਲ ਪਏ। ਤੇ ਆਪਾਂ ਇਹਨੂੰ ਪੱਟ ਕੇ ਜੜਾਂ ਚੋਂ ਇਹਨੂੰ ਖਤਮ ਹੀ ਕਰ ਦਿੰਨੇ ਆ ਹੁਣ। ਆਹ ਲਓ ਵੀ ਮਿੱਤਰੋ, ਆਪਾਂ ਨਿਬੇੜਤਾ ਕੰਮ। ਆਹ ਦੇਖੋ ਖੱਬਲ ਨੂੰ ਆਪਾਂ ਇੱਥੋਂ ਜਮਾ ਜੜਾਂ ਚੋਂ ਕੱਢਤਾ, ਤੇ ਹੁਣ ਇਹ ਅੱਗੇ ਵੱਧਦਾ ਨਹੀਂ। ਬਸ ਆਪਾਂ ਇਹਨੂੰ ਚੱਕ ਕੇ ਇੱਥੋਂ ਪੱਲੀ 'ਚ ਪਾ ਕੇ ਸਿੱਟ ਦਾਂਗੇ ਦੂਰ। ਤੁਸੀਂ ਦੇਖ ਸਕਦੇ ਹੋਗੇ ਜਿਵੇਂ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਨਾ ਪਹਿਲਾਂ ਵੀ ਖੱਬਲ ਸੂ ਪਿਆ, ਵੀ ਸੂਇਆ ਪਿਆ ਯਾਰ ਬਾਣ 'ਚ ਸੂ ਪਿਆ ਖੱਬਲ ਨਾ, ਉਹ ਐਂ ਸੂੰਦਾ ਹੁੰਦਾ ਜਿਵੇਂ ਇੱਕ ਥਾਂ ਤੇ ਕਿਤੇ ਲੱਗ ਗਈ ਏਡੀ ਕੁ ਬੁਚੜੀ ਜੀ ਹਨਾ, ਤੇ ਉਹ ਉੱਥੋਂ ਉਹਦੀਆਂ ਤਿੜਾਂ ਅੱਗੇ ਅੱਗੇ ਵਧ ਜਾਂਦੀਆਂ। ਇਹ ਤੁਸੀਂ ਦੇਖੋ ਜਿਵੇਂ ਇਹ ਤਿੜਾਂ ਨੇ, ਇਹ ਇਸ ਤਰ੍ਹਾਂ ਅੱਗੇ ਹੀ ਤੁਰੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਸਾਰੇ ਵਾਹਨ 'ਚ ਫੈਲ ਜਾਂਦੀਆਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਇੱਥੇ ਥੋੜ੍ਹੇ ਥਾਂ 'ਚ ਸੀ ਇਹ, ਤੇ ਵੱਧ ਕੇ ਤੁਸੀਂ ਦੇਖੋ ਕਿੰਨੇ ਥਾਂ 'ਚ ਹੋ ਗਿਆ ਸੀਗਾ। ਜੇ ਆਪਾਂ ਇਹ 'ਤੇ ਦਵਾਈ ਮਾਰਦੇ ਤੇ ਦਵਾਈ ਨਾਲ ਵੀ ਇਹ ਮੱਚ ਜਾਂਦਾ, ਨਹੀਂ ਪਰ ਦੁਬਾਰੇ ਫੇਰ ਹਰਾ ਹੋ ਜਾਂਦਾ, ਕਿਉਂਕਿ ਇਹਦੇ ਜਿਹੜੀਆਂ ਥੱਲੇ ਜੜਾਂ ਹੁੰਦੀਆਂ ਤੁਹਾਨੂੰ ਦਿਖਾਉਣਾ ਮੈਂ, ਮੋਟੀਆਂ ਜੜਾਂ, ਤੇ ਉਹਦੇ ਕਰਕੇ ਇਹ ਅੱਗੇ ਤੁਰਦਾ ਰਹਿੰਦਾ ਗਾ, ਉਹਦੇ ਕਰਕੇ ਖਤਮ ਨਹੀਂ ਹੁੰਦਾ ਖੱਬਲ। ਆਹ ਤੁਸੀਂ ਦੇਖੋ ਥੱਲੇ ਜੜਾਂ ਜਿਹੜੀਆਂ ਆਹ ਸੀਗੀਆਂ ਇਹਨਾਂ ਨੂੰ ਜਨਮ ਦੇਣ ਵਾਲੀਆਂ ਆਹ ਚੀਜ਼ਾਂ, ਆਹ ਦੇਖੋ। ਹੁਣ ਇਹ ਆਪਾਂ ਜੜਾਂ ਚੋਂ ਪੱਟ ਕੇ ਖਤਮ ਕਰਤਾ, ਤੇ ਹੁਣ ਇਹ ਇੱਥੋਂ ਬਸ ਖਤਮ ਆ ਗਿਆ ਐ ਮੰਨ ਲਓ। ਇੱਥੇ ਖੱਬਲ ਦਾ ਨਾਮੋ ਨਿਸ਼ਾਨ ਹੀ ਮਿਟਾਤਾ ਆਪਾਂ। ਤੇ ਹੁਣ ਜਿਹੜੀ ਆਪਾਂ ਸਾਂਝੀ ਵੱਟ ਤੇ ਇਹ ਦੇਖੋ ਤੁਸੀਂ, ਆਪਾਂ ਅੱਧ ਤੱਕ ਇਹ ਵੱਢ ਲਈ ਸੀਗੀ ਇੰਨੀ ਇੰਨੀ, ਤੇ ਇਹਨੂੰ ਇਹਦੇ ਨਾਲ ਆਪਾਂ ਮਿੱਟੀ ਵੀ ਲਾਵਾਂਗੇ। ਐ ਨਹੀਂ ਹੈਗਾ ਵੀ ਆਪਾਂ ਵੱਟ ਵੱਢ ਲਈ ਯਾਰ ਹਨਾ ਸਾਂਝੀ, ਤੇ ਆਪਾਂ ਇਹ ਤੇ ਮਿੱਟੀ ਲਾਉਣੇ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਮਿੱਟੀ ਲਾ ਕੇ। ਚਲੋ ਆਪਾਂ ਪਹਿਲਾਂ ਮਿੱਟੀ ਲਾ ਦਈਏ, ਪਹਿਲਾਂ ਆਪਾਂ ਖੱਬਲ ਪੱਲੀ 'ਚ ਪਾ ਕੇ ਰੱਖ ਦਈਏ, ਫਿਰ ਆਪਾਂ ਇੱਥੋਂ ਚੱਕ ਕੇ ਨਾਲ ਨਾਲ ਮਿੱਟੀ ਲਾ ਦਾਂਗੇ। ਆਹ ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਉਹੀ ਥਾਂ ਗਾ ਨਾ, ਹੱਸਣ ਲਾਤਾ ਆਪਾਂ, ਆਹ ਪਿਆ ਕੱਢ ਕੇ ਸਾਰਾ ਜੜਾਂ ਚੋਂ ਇੱਧਰ ਪੱਲੀ 'ਚ ਪਾਇਆ, ਕਿਉਂ ਬਣਾਤੀ ਨਾ ਗੱਲ। ਤੇ ਆਹ ਦੇਖੋ ਆਪਾਂ ਨਾਲ ਨਾਲ ਬਈ ਮਿੱਟੀ ਵੀ ਲਾਤੀ, ਜਿਵੇਂ ਜਿਵੇਂ ਵੱਟ ਆਪਾਂ ਵੱਢੀ ਸੀਗੀ, ਖੱਬਲ ਕੱਢਿਆ ਸੀਗਾ ਜਿਵੇਂ ਵੱਟ ਤੋਂ ਵੱਢ ਕੇ, ਤੇ ਆਪਾਂ ਸਾਰੀ ਜਗ੍ਹਾ ਸਾਫ਼ ਕਰਤੀ। ਕੰਮ ਕਰਨ 'ਚ ਕਾਹਦਾ ਯਾਰ, ਕਾਹਦੀ ਘੋਲ ਹੈਗੀ? ਐ ਨਿੱਕਾ ਮੋਟਾ ਜਿਹੜਾ ਥੋੜੇ ਥਾਂ 'ਚ ਖੱਬਲ ਹੋਇਆ ਹੁੰਦਾ ਗਾ ਨਾ, ਉਹਨੂੰ ਤਾਂ ਜੜਾਂ 'ਚੋਂ ਖਤਮ ਕਰ ਦਿਆ ਕਰੋ, ਨਹੀਂ ਉਹ ਬਾਣ 'ਚ ਵਧੀਆ ਹੁੰਦਾ ਰਹਿੰਦਾ। ਹੁਣ ਆਪਣਾ ਇਹ ਬਾਣ ਬੱਤ ਆਉਣ ਵਾਲਾ ਗਾ, ਆਪਾਂ ਇਹਨੂੰ ਬਾਹਾਂਗੇ, ਕੱਲ੍ਹ ਤੱਕ ਵਾਹ ਦਾਂਗੇ। ਥੋੜਾ ਗਿੱਲਾ ਹਜੇ, ਜ਼ਿਆਦਾ ਬਾਣ ਗਿੱਲਾ ਵੀ ਨਹੀਂ ਵਾਹੁਣਾ ਚਾਹੀਦਾ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਕੋਈ ਬਾਹਲੇ ਸਿਆਣੇ ਤਾਂ ਹੈ ਨਹੀਂ। ਤੇ ਆਪਾਂ ਤੁਹਾਨੂੰ ਖੱਬਲ ਬਾਰੇ ਦੱਸਣਾ ਸੀਗਾ ਵੀ ਯਾਰ ਨਵੇਂ ਮੁੰਡਿਆਂ ਨੂੰ ਐਵੇਂ ਬਦਨਾਮ ਵੀ ਕਰਦੇ ਬਹੁਤ, ਤੇ ਨਵੇਂ ਮੁੰਡੇ ਵਿੱਚ ਬਈ ਕੰਮ ਕਰਦੇ ਵੀ ਨਹੀਂ ਹੈਗੇ, ਇਹ ਵੀ ਗੱਲ ਹੈਗੀ ਹੈਗੀ। ਤੇ ਆਪਾਂ ਤਾਂ ਵੀ ਆਹ ਪਿਆ ਗਾ ਖੱਬਲ ਪਾਇਆ ਜੜਾਂ ਚੋਂ ਕੱਢ ਕੇ ਪੱਲੀ 'ਚ। ਓਕੇ ਬਈ, ਫਿਰ ਮਿਲਦੇ ਆ ਅਗਲੇ ਬਲੌਗ 'ਚ।